ਨਹੀਂ, ਇਹਦਾ ਅੰਦਰ ਢਿੱਡ ਚ ਭਰਨ ਵਾਸਤੇ ਹੈਗਾ। ਹੋਰ ਕਿਵੇਂ ਰਹੇਗਾ? ਠੀਕ ਹੈ ਜੀ, ਵਧੀਆ। ਆਹ ਤਾਂ ਬਹੁਤ ਵਧੀਆ ਨੀਂਦ ਨੂੰ ਬਾਈ।
ਅੱਛਾ, ਉਹ ਫਿਰਦਾ ਯਾਰ ਤੇਰੇ ਡਰੈਗਨ ਮਾਰਦੇ ਗੱਡੀ ਤੇ। ਗੱਡੀ ਦੇਖ ਲਓ, ਇੰਨੀ ਦੂਰੋਂ ਗੱਡੀ ਤੇ ਡਰੈਗਨ ਮਾਰਨ ਆਏ ਆ ਬੰਦੇ। ਵਾਹ ਜੀ ਵਾਹ।
ਗੱਡੀ ਦੇ ਮਾਰਨਾ ਹੈ ਡਰੈਗਨ।
ਹੈਂ, ਮਾਰ ਲੈਣ ਦੇ ਵਿਚਾਰਿਆਂ ਨੇ। ਐਡੇ ਹਿੰਮਤੀ, ਆਪਣੇ ਜਿੰਨੇ ਹਿੰਮਤੀ ਗੁਰੀ ਕਿੱਥੇ ਐ ਇਹ ਵੀ ਚੱਲ ਕੇ।
ਡਰੈਗਨ ਖਤਰਨਾਕ ਹੋ ਗਿਆ ਹੁਣ, ਫੜ ਕੇ ਪਤਾ ਲਿਆਂਦਾ ਹੁਣ ਇੱਥੇ ਤੱਕ। ਤੁਰ ਕੇ ਆਉਂਦੇ ਭੱਜ ਜਾਂਦਾ ਰਾਹ ਚੋਂ।
ਹੈਂ?
ਜੇ ਤੁਰ ਕੇ ਆਉਂਦੇ ਡਰੈਗਨ ਭੱਜ ਜਾਂਦਾ ਰਾਹ ਚੋਂ।
ਅੱਛਾ,
ਡਰੈਗਨ ਖਤਰਨਾਕ ਸੀ।
ਤੇ ਗੁੱਡ ਮਾਰਨਿੰਗ ਜੀ। ਅੱਜ ਦਾ ਵਲੌਗ ਇੱਥੋਂ ਸ਼ੁਰੂਆਤ ਕਰਦੇ ਹਾਂ। ਦਿਨ ਤੀਜਾ ਹੈਗਾ। ਕੁਝ ਕੁ ਇਵੈਂਟ ਰਹਿ ਗਏ, ਕੁਝ ਕੁ ਗੇਮਸ ਰਹਿ ਗਈਆਂ। ਉਹ ਉਦੋਂ ਬਾਅਦ ਬ੍ਰੇਕਫਾਸਟ ਕਰਨ ਤੋਂ ਬਾਅਦ ਉਹ ਸਾਰੀਆਂ ਕੰਪਲੀਟ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਵਿਦਾਇਗੀ ਪਾਰਟੀ ਹੋਊਗੀ ਤੇ ਵਾਪਸ ਚੱਲਾਂਗੇ। ਟਾਈਮ ਕਿੰਨਾ ਹੋ ਗਿਆ ਓਏ?
ਟਾਈਮ ਪਤਾ ਨਹੀਂ।
ਉਹ ਜੀ ਠੰਡ ਬਹੁਤ ਹੈ ਤੇ ਅੱਗ ਮਚਾਉਣ ਦੀ ਤਿਆਰੀ ਗੁਰੂ ਜੀ ਵੱਲੋਂ ਸਪੈਸ਼ਲ ਐਫਰਟ ਕੀਤਾ ਜਾ ਰਿਹਾ।
ਸਹੂਲਤ ਦੇ ਰਹੇ ਆਪਾਂ।
ਮਚਾਲਾ ਮਚਾਲਾ ਯਾਰ। ਆਹ ਦੇਖੋ, ਬੂਟ ਪਾ ਕੇ ਆਉਣੇ ਸੀ ਯਾਰ ਆਪਾਂ।
ਕੁਝ ਨਹੀਂ ਹੁੰਦਾ।
ਹੋਣਾ ਤਾਂ ਕੀ ਆ ਹੁਣ ਜਦੋਂ ਫਿਰਦੀ ਆ
ਜਾ ਕੇ ਫੇਰ ਟੈਂਟ 'ਚ ਵੜਾਂਗੇ।
ਜਿਹੜਾ ਸਾਹਿਬ
ਮੈਡੀਕਲ ਵਾਲੇ ਹਾਈਪੋਗਲਾਈਸੀਮੀਆ।
ਹਾਈਪੋਗਲਾ
ਉਹ ਮੈਂ ਤਾਂ ਉੱਥੇ ਦੇਖਿਆ ਕਿਉਂ ਮੈਂ ਇੱਕਦਮ ਹੀ ਵਧੀਆ ਤੁਰਿਆ ਫਿਰਦਾ, ਇੱਕਦਮ ਹੀ ਇੱਕਦਮ ਹੀ ਹੋਇਆ ਬਸ, ਮੈਂ ਮੁੜਕਾ ਜਿਹਾ ਆ ਗਿਆ ਭੈਣ।
ਫੇਰ?
ਫਿਰ ਕੀ, ਫਿਰ ਮੈਂ ਭੈਣ ਖਾਦੇ ਆਹ ਚੀਨੀ ਚੁੰਨੀ ਖਾਧੀ, ਲਿਮ ਉਹ ਪੀਤਾ ਸਲਾਈਸ।
ਉਹ
ਜੇ ਕੋਈ ਡਾਕਟਰ ਨਾ ਹੁੰਦਾ ਮੈਂ ਰਗੜਿਆ ਗਿਆ ਸੀ ਨਾ।
ਫੇਰ ਰੱਖ ਰਿਹਾ ਸੀ।
ਘਬਰਾ ਕੇ ਇਹਨੇ ਡਾਕਟਰ ਕੋਲੇ ਜਾਣਾ ਸੀ, ਡਾਕਟਰ ਨੇ ਇਹਦੇ ਦੋ ਤਿੰਨ ਟੈਸਟ ਕਰਨੇ, ਚਾਰ ਪੰਜ ਹਜ਼ਾਰ ਦੀ ਰਗੜਤਾ ਸੀ ਇਹ ਤਾਂ।
ਲਾਈ ਮੈਂ
ਮੈਂ ਜਦੋਂ ਵੀ ਕਿਤੇ ਰਾਈਟ ਜਾਂਦਾ ਇਹੀ ਪਾ ਕੇ ਜਾਂਦਾ ਹੈਗਾ। ਆ ਦੇਖੋ ਐਸੇ। ਲਓ ਜੀ, ਲਾਓ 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 ਜੋ।
ਚਲਾ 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 ਚਲਾ। ਕੀ ਬਾਤ ਹੈ, ਕੀ ਬਾਤ ਹੈ, ਵਾਹ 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 ਜੀ ਵਾਹ ਜੀ ਵਾਹ।
ਮੁਕਾਬਲਾ ਸ਼ੁਰੂ ਹੋ ਰਿਹਾ ਹੈ। ਅਨੀਸ਼ ਗਾਰਗੀ ਵਰਸਸ ਅਮਨ ਔਲਖ।
ਸਟਾਰਟ। ਕੀ ਬਾਤ ਹੈ, ਦੋ ਸਾਣ ਭਿੰਨ ਗਏ ਆਪਸ ਵਿੱਚ।
ਨਿੱਤ ਰੂੜੇ ਮੇ ਖਾਣੀ।
ਅਨੀਸ਼ ਜੀ, ਲਓ
ਗਾਰਗੀ
ਤੇ ਹੁੰਦਾ ਕੰਮ।
ਚਲੋ ਔਲਖ ਸਾਹਿਬ,
ਕੀ ਬਣਦਾ ਫਿਰ? ਐਨਰਜੀ ਹੈਗੀ ਹੈ ਮੁੰਡਾ।
ਅੱਜ ਸ਼ਕਤੀਮਾਨ ਵਾਲੇ ਮਿਲੇ ਨਹੀਂ।
ਏ, ਵਾਹ ਜੀ ਵਾਹ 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 ਵਾਹ, ਵਧੀਆ ਜੀ, ਵਾਹ ਵਧੀਆ, ਵਾਹ।
ਮਲਵਈ ਬਾਈਕਰ ਲਓ ਜੀ, ਮੁਕਾਬਲਾ ਹੋ ਰਿਹਾ ਹੈ। ਇਕੱਲੇ ਦੋ ਕਲੱਬਾਂ ਦਾ ਨਹੀਂ, ਇਹ ਮਾਲਵਾ ਤੇ ਦੁਆਬੇ ਦਾ ਮੁਕਾਬਲਾ ਹੋਣ ਜਾ ਰਿਹਾ।
ਰੈਡੀ? ਕੀ ਬਾਤ!
ਸ਼ਵੀ ਬਾਈ ਦਾ ਮੁਕਾਬਲਾ। ਹਾਂਜੀ ਸਰ।
ਅੱਛਾ, ਖੜੇ ਹੋ, ਮੈਡਮ ਨੂੰ ਬੁਲਾਓ ਫਿਰ।
ਓਕੇ।
ਹਾਂਜੀ।
ਇੱਕ ਮਿੰਟ।
ਲਓ ਜੀ, ਮੁਕਾਬਲਾ ਜਿਹੜਾ ਹੈਗਾ ਇੱਕ ਵਾਰ ਫੇਰ ਮਾਲਵਾ ਤੇ ਦੁਆਬਾ ਦੇ
ਰੈਡੀ? ਰੈਡੀ?
ਚੋਪੜਾ ਜੀ ਬਸ Shavi Chahal.
ਨਹੀਂ, ਹਜੇ ਰੈਡੀ ਨਹੀਂ। Ready ready?
Malwai biker.
Okay, start, action!
bus
Ready?
ਇਕੱਲੇ ਰੀਜਨ ਦਾ ਨਹੀਂ, ਹੁਣ ਮੁਕਾਬਲਾ ਸਟੇਟ ਦਾ ਹੋਣ ਲੱਗਿਆ। ਡੱਬ ਵਾਲੇ
Start, action!
Malwai.
ਮੇਰੇ ਹੱਥਾਂ ਨੂੰ ਇਹ ਫੀਲ ਨਹੀਂ ਹੁੰਦਾ ਜੇ ਤੁਹਾਡਾ ਗ੍ਰਿਪ ਬੈਲੈਂਸ ਹੈ।
ਅਮਨ ਔਲਖ ਤੇ ਬਸ ਸੁਨੀਲ ਚੋਪੜਾ ਜੀ ਜਲੰਧਰ ਤੋਂ ਤੇ ਅਮਨ ਔਲਖ ਜੀ ਮਾਨਸਾ ਤੋਂ।
ਹਾਂਜੀ, ਗ੍ਰਿਪ ਓਕੇ।
ਤਾੜੀਆਂ ਮਾਰਨੀਆਂ, ਹੌਸਲਾ।
ਬਹੁਤ ਚੱਟਦਾ ਹੋਣਾ ਇਹ ਸਾਰਾ।
ਬਹੁਤ ਆ ਜੀ।
ਹਾਂ। ਹਾਂਜੀ, ਗੁਰਪ੍ਰੀਤ ਮਲਵਈ ਬਾਈਕਰ ਤੇ ਨਵਦੀਪ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ।
ਗੋ।
ਲਓ ਜੀ।
ਵਾਹ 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 ਵਾਹ!
ਹਾਂਜੀ, ਗ੍ਰਿਪ ਓਕੇ। ਹਾਂਜੀ, ਗ੍ਰਿਪ ਓਕੇ, ਗੋ।
ਚੱਲ ਗੁਰੀ, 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 ਕੱਟ ਗੁਰੀ, ਗੁਰੀ ਕੱਟ।
ਹਾਂਜੀ, ਗ੍ਰਿਪ ਓਕੇ।
ਨਹੀਂ ਹੋ ਜਾਂਦਾ, ਰਿਲੈਕਸ ਦੇ ਕੰਮ 'ਚ ਚੱਕਰ ਹੋ ਜਾਂਦਾ।
ਉਹ ਮੇਰਾ ਉਹਦੇ ਆਈ ਆ, ਮੈਂ ਤਾਂ।
ਗੋ।
ਚੱਲ ਵੀ ਚੱਲ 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 ਚੱਲ, ਨੀਵਾ ਹੋਵਾ ਮਣਾ। ਨੀਵਾ ਜਾਂਦੇ ਹੁਣ ਨਹੀਂ ਜਾਂਦਾ। ਆ ਗਿਆ, ਆ ਗਿਆ, ਆ ਗਿਆ। ਲਓ ਜਰ ਏ ਏ ਏ ਏ ਏ ਇਹ ਬੜੇ ਇਹ ਬੜੇ ਮੈਂ ਖਾਣੀ ਨਿਤਰੂਗੀ। ਏ ਨਹੀਂ ਨਹੀਂ, ਲੱਗਿਆ ਨਹੀਂ, ਲੱਗਿਆ ਨਹੀਂ, ਲੱਗਿਆ ਨਹੀਂ, ਚੱਕ ਲਾ, ਮਾਰ ਜਾ ਨਾ ਆ, ਮਾਰ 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 ਯਾਰ, ਮਾਰ ਜਾ ਲਾ।
ਮਲਵਈ ਬਾਈਕਰ ਤੇ ਗੁਰਪ੍ਰੀਤ ਜੀ ਨੇ ਆਰਮ ਰੈਸਲਿੰਗ ਦੇ ਵਿੱਚ।
ਹਾਂਜੀ, ਆਹ
ਸੱਪ ਹੈ ਜਿਹੜਾ ਉਹ ਕਿਸੇ ਦੇ ਕੋਟ ਦੇ ਵਿੱਚੋਂ ਨਿਕਲਿਆ ਹੈਗਾ। ਇਹ ਰਾਤ ਨੂੰ ਕਿਤੇ ਨਿੱਘ ਦੇ ਚੱਕਰ ਦੇ ਵਿੱਚ ਕੋਟ ਦੇ ਵਿੱਚ ਦਾਖਲ ਹੋ ਗਿਆ।
ਕੋਟ 'ਚ ਨਹੀਂ, ਟੈਂਟ ਵਾਲੇ ਉਹਦੇ 'ਚ ਸੀਗਾ।
ਨਹੀਂ, ਉਹਦੇ ਬੈਗ ਦੇ ਵਿੱਚ ਸੀ ਉਹਨਾਂ ਦੇ। ਤਾਂ ਇਹ ਕਾਮਨ ਸੈਂਡ ਬੋ ਹੈਗਾ, ਬਿਨਾਂ ਜ਼ਹਿਰ ਤੋਂ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਜ਼ਹਿਰ ਨਹੀਂ ਹੈ, ਬਟ ਇਹਦਾ ਬੈਕਟੀਰੀਆ ਕਾਫੀ ਗੰਦਾ ਹੁੰਦਾ। ਅਗਰ ਇਹ ਬਾਈਟ ਕਰ ਜੇ ਜਾਂ ਇਸ ਦਾ ਜਿਹੜਾ ਸਲਾਈਵਾ ਥੁੱਕ ਹੈਗਾ ਉਹ ਸਾਡੀ ਬਾਡੀ ਦੇ ਅੰਦਰ ਚਲਾ ਜਾਵੇ, ਸਾਡੇ ਥੁੱਕ ਦੇ ਅੰਦਰ, ਖੂਨ ਦੇ ਅੰਦਰ ਚਲਾ ਜਾਵੇ, ਤਾਂ ਉਹਦੇ ਨਾਲ ਸਾਨੂੰ ਸਕਿਨ ਇਨਫੈਕਸ਼ਨ ਹੋ ਜਾਂਦੀ ਹੈ ਔਰ ਉਹ ਸਕਿਨ ਇਨਫੈਕਸ਼ਨ ਕਦੇ ਵੀ ਉੱਠ ਸਕਦੀ ਹੈ। ਔਰ ਅਗਰ ਇੱਕ ਵਾਰੀ ਉੱਠ ਜਾਂਦੀ ਹੈ ਤਾਂ ਉਹ ਪੰਜ ਸੱਤ ਸਾਲ, ਦਸ ਸਾਲ ਉਹ ਰਹਿੰਦੀ ਹੈਗੀ, ਉਹ ਜਾਂਦੀ ਨਹੀਂ ਹੈ। ਔਰ ਇਸ ਦਾ ਜਿਹੜਾ ਇਲਾਜ ਹੈ ਉਹ ਥੋੜਾ ਮੁਸ਼ਕਿਲ ਹੈਗਾ, ਡਾਕਟਰਸ ਕੋਲ ਜ਼ਿਆਦਾ ਜਿਹੜਾ ਹੈਗਾ ਇਹਦਾ ਇਲਾਜ ਨਹੀਂ ਹੈਗਾ। ਸੋ ਕੋਸ਼ਿਸ਼ ਕਰੋ ਸੱਪਾਂ ਤੋਂ ਬਚਣ ਦੀ, ਨੇੜੇ ਨਾ ਹੋਵੋ, ਕਿਸੇ ਵੀ ਐਕਸਪਰਟ ਨੂੰ ਬੁਲਾ ਕੇ ਉਹਨਾਂ ਤੋਂ ਰੈਸਕਿਊ ਕਰਵਾ ਦਿਓ ਔਰ ਸੱਪ ਨੂੰ ਮਾਰੋ ਨਾ ਪਲੀਜ਼। Thank you.
Very good, very good.
ਦੋਨੇ ਪਾਸੇ ਛੇ ਛੇ ਜਣੇ, Dubai Riders and Punjabi Adventurers.
ਪਾਸੇ ਹੋ ਜਾਓ ਬਾਕੀ ਸਾਰੇ। ਇੱਕ ਦੋ ਤਿੰਨ ਗੋ।
ਲੰਮਕ ਜਾਓ, ਲੰਮਕ ਜਾਓ, ਰੋਕ, ਜ਼ੋਰ ਨਾ ਮਾਰੋ, ਜ਼ੋਰ ਨਾ ਮਾਰੋ, ਜ਼ੋਰ ਨਾ ਮਾਰੋ, ਜ਼ੋਰ ਨਾ ਮਾਰੋ, ਉਹ ਜ਼ੋਰ ਨਾ ਲਾਓ, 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 ਜ਼ੋਰ ਨਾ ਖਿੱਚ ਲਾਓ, ਚੱਕ ਲਾ, ਚੱਕ ਲੈ, ਪੜਦਾ ਪੜਦਾ ਪੜਦਾ, ਲੈ ਲੈ, ਲੰਮਕ ਜਾ, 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 ਲੰਮਕ, ਚੱਕ ਚੱਕ ਲੈ, ਚੱਕ ਲੈ, ਐਸਾ ਚੱਕ।
ਹਾਂਜੀ, ਸਟਾਰਟ।
ਆ ਗੁਰੀ ਆਇਆ
One,
ਪਤਾ ਲੱਗ ਜੂ ਨਾਲੇ ਤੈਨੂੰ।
Two, fast, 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 three, four, fast ਕਰੋ, fast, five, six, fast, fast, seven, eight, nine.
ਤੇਜ਼ ਤੇਜ਼,
ਚੱਲ ਵੀ ਚੱਲ, ਠੀਕ ਆ ਠੀਕ ਆ, ਗੁੱਡ।
ਤੇਜ਼ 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 ਤੇਜ਼, ਬਹੁਤ ਹੌਲੀ ਹੈ। ਗਿਣਤੀ ਦੁਬਾਰੇ ਚੱਲ ਪੈਂਦੀ ਹੁੰਦੀ ਹੈ।
ਚਲੋ।
Friendly.
Bend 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 ਘੱਟ ਹੈ। ਬੈਂਡ ਬਾਈ, ਬੈਂਡ ਬੈਂਡ।
ਹੋ ਗਿਆ ਕੰਮ,
ਹੋ ਗਿਆ, ਦਸ ਕਿਤੇ ਹੋ ਯਾਰ।
ਛੜਕ ਗਿਆ।
ਬੈਂਡ ਬੈਂਡ ਵੀਰੇ।
ਇਹਦੀ ਵੀ ਟੈਕਨੀਕ ਹੈ।
ਤਕਨੀਕ ਨਾਲ ਯਾਰ। ਇਹ ਉੱਤੀ ਇਹ ਮੇਰੇ ਵਾਂਗੂ ਉੱਤੀ ਨਾ ਬਹਿ ਜਾ।
ਰੱਖਿਆ ਜਾਵੇ, ਕੋਈ ਵੀ ਅੱਗੇ ਨਾ ਆਵੇ। ਜਿਹੜੇ ਵੀ ਆਪਣੀ ਟੀਮ ਆ, ਉਹ ਇੱਥੋਂ ਪਿੱਛੇ ਰਹੇ, ਰਸਤੇ ਤੇ ਪਿੱਛੇ ਰਹੇ ਆਪਣੀ ਟੀਮ ਦੀ।
ਬਾਵੇ।
ਜਿਹੜੇ ਅਹ, ਦੂਸਰੇ ਨੰਬਰ ਤੇ ਰਹਿਣ ਵਾਲੇ ਅਮਨ ਜੀ।
ਨਨ।
ਮੱਲੀ ਸਾਹਿਬ।
ਆਵਾ ਪਾਰਟਿਸਿਪੈਂਟ।
ਹੁਣ ਤੁਸੀਂ ਆਹ ਦੇਖੋ, ਮੋਟਰਸਾਈਕਲ ਦਾ ਕਿਹੜਾ ਹਿੱਸਾ ਆ ਕੇ?
ਨਹੀਂ ਨਹੀਂ, ਨਾ ਨਾ, ਇਹ ਜਵਾਕ ਛੋਟੇ ਭਰਾ ਹੈ।
ਨਹੀਂ, ਅਸੀਂ ਨਹੀਂ, ਵੰਡਣਾ ਨਹੀਂ ਗਾ, ਸਾਂਝਾ ਹੋ ਗਿਆ।
ਮੋਟਰਸਾਈਕਲ ਬੰਨਣਾ
ਲੈਰੀ ਸਾਹਿਬ, ਲੈਰੀ ਸਾਹਿਬ, ਟੀਮ ਆ ਗਈ ਸਾਰੀ।
ਇੱਕ ਮਿੰਟ ਜਰਾ ਇਹਨਾਂ ਕਰੋ।
ਬਹੁਤ ਵਧੀਆ ਜੀ, thank you.
ਬਹੁਤ ਬਹੁਤ ਵਧਾਈਆਂ ਭਰਾਵਾਂ ਨੂੰ।
ਮਾਈਕ 'ਚ ਬੋਲ ਦੋ, ਹੁਣ ਬੋਲ ਰਹੇ ਸੀ।
ਬਹੁਤ ਬਹੁਤ ਵਧਾਈਆਂ।
ਬ੍ਰਦਰ, ਹੈਲੋ ਭਾਜੀ, ਗੇਮ ਕਰਾਉਣੀ ਹੈ ਯਾਰ, ਗੇਮ ਕਰਾਉਣੀ ਹੈ।
ਇੱਥੋਂ ਖੜੇ ਖੜੇ ਖੋਲ ਦੇ।
ਅੱਠ ਬਾਈਕ ਹੋ ਗਈਆਂ ਨੇ, ਅੱਠ ਬਾਈਕ ਪੂਰੀਆਂ ਹੋ ਗਈਆਂ ਨੇ ਬਸ। ਜੋੜਾ ਸਾਹਿਬ।
ਪਿੱਛੇ ਵੀ ਦੇ ਦਿਓ ਭਾਜੀ ਉਹਨਾਂ ਨੂੰ, ਪਿੱਛੇ ਵੀ ਭਾਜੀ ਨੂੰ ਵੀ ਦੇ ਦਿਓ।
ਬਾਈ, ਇਹਨੂੰ ਧੱਕਾ ਲਾਉਣ ਲੱਗਿਆ ਭਰਾਵਾ।
ਧੰਨਵਾਦ ਜੀ ਬਹੁਤ ਬਹੁਤ।
ਇਹ ਜਿਹੜੇ ਅਸੀਂ ਬਫ ਦਿੱਤੇ ਆ, ਸਟicker ਹੈਗੇ ਆ, ਬਫ ਹੈਗੇ ਔਰ ਅ, ਲਦਾਖ ਫਲੈਗ ਹੈ। ਸਾਡੇ ਜਲੰਧਰ ਦੇ ਵਿੱਚ ਹੈਗੇ ਆ ਸਚਿਨ ਆਟੋ, ਸਹਿਦੇਵ ਮਾਰਕੀਟ, ਉਹਨਾਂ ਵੱਲੋਂ ਸਾਰੇ ਸਪਾਂਸਰ ਸੀਗੇ। ਇਸ ਵਾਰੀ ਉਹ ਆ ਨਹੀਂ ਸਕੇ, ਐਬਸੈਂਟ ਸੀ। ਉਹਨਾਂ ਦੀ ਹਾਜ਼ਰੀ ਅਸੀਂ ਸਾਰਿਆਂ ਨੂੰ ਬਫ ਡਿਸਟ੍ਰੀਬਿਊਟ ਕਰਕੇ ਦਿੱਤੀ ਹੈ। Thank you.
ਬਹੁਤ ਬਹੁਤ ਧੰਨਵਾਦ ਜੀ, thank you.
ਕੀ ਬਾਤ ਹੈ।
Thank you. ਲੋ ਜੀ, ਫਸਟ ਪੋਜੀਸ਼ਨ ਹੈ ਜਿਹੜੀ ਚਾਚਾ ਭਤੀਜਾ ਜਸਪਾਲ।
ਮਲਵਈ ਬਾਈਕਰਸ ਸਟੇਜ ਦੇ ਸਾਹਮਣੇ ਆ ਜਾਣ ਸਾਰੇ।
ਸਾਰੀਆਂ ਲੈ
ਦੋ ਚਾਰ।
ਵੈਸੇ ਮਲਵਈਆਂ ਨੇ ਲੁ- ਨੇ ਜਿਹੜਾ ਹੈਗਾ ਲੁੱਟ ਲਿਆ, ਤੇ ਇੱਕ ਜਿਹੜਾ ਵੱਡੀ ਪ੍ਰਾਪਤੀ ਹੈਗੀ ਆ ਉਹ ਇਹ ਹੈ ਕਿ ਆਪਾਂ ਜਿਹੜਾ ਮਿਸਟਰ ਪੀਐਚਆਰਐਮ ਅਨਾਉਂਸ ਕੀਤਾ ਸੀ ਕਿ ਉਹ ਇੱਕ ਸਾਥੀ ਮਿਸਟਰ ਪੀਐਚਆਰਐਮ ਬਣੂਗਾ ਜਿਹੜਾ ਸਭ ਤੋਂ ਵੱਧ ਪਾਰਟਿਸਿਪੇਟ ਕਰੂਗਾ ਤੇ ਉਹਨਾਂ ਦੀਆਂ ਪ੍ਰਾਪਤੀਆਂ ਹੋਣਗੀਆਂ। ਤਾਂ ਇਸ ਵਾਰ ਦਾ ਜਿਹੜਾ ਮਿਸਟਰ ਪੀਐਚਆਰਐਮ ਅਵਾਰਡ ਜਾ ਰਿਹਾ ਮਿਸਟਰ ਅਮਨ ਔਲਖ। ਬਹੁਤ ਬਹੁਤ ਮੁਬਾਰਕਾਂ Mister Aman Aulakh, please come on the stage. Mister Aman Aulakh ji ਇਸ ਵਾਰ ਦੇ ਮਿਸਟਰ ਪੀਐਚਆਰਐਮ ਬਣੇ ਨੇ। ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। Thank you, thank you. ਆਓ ਜੀ, ਆਓ ਜੀ ਗਿੱਲ ਸਾਹਿਬ, ਆਓ ਆਓ ਕਸ਼ਮੀਰ ਜੀ, ਆਓ ਜੀ ਗਿੱਲ ਸਾਹਿਬ, ਆਓ ਗਿੱਲ ਸਾਹਿਬ। ਇੱਕ ਮਿੰਟ ਹਰਪ੍ਰੀਤ ਜੀ, ਇੱਕ ਮਿੰਟ ਹੋਰ ਕਰੋ। ਮੈਂ ਤਾਂ ਮਿੱਤਰ ਹਾਂ, ਹੁਣ ਹੁਣ ਕਰੋ।
ਅਖਬਾਰ ਜਾ ਲੱਗੂਗੀ।
Thank you, ਬਹੁਤ ਬਹੁਤ ਧੰਨਵਾਦ।
ਅ, ਸਾਰੀ P H R M ਦੀ ਟੀਮ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਇੰਨਾ ਮਾਣ ਬਖਸ਼ਿਆ। ਅਸੀਂ ਆਪਦੇ ਮਲਵਈ ਕਲੱਬ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਲਹਿਰੀ ਜੀ ਦਾ, ਚੱਠਾ ਸਾਹਿਬ ਦਾ ਤੇ ਜਸਵੰਤ ਬਾਈ ਦਾ ਤੇ ਮੱਲੀ ਸਾਹਿਬ ਦਾ, ਸਾਰੇ ਸੱਜਣਾ ਦਾ, ਕਿਉਂਕਿ ਅ, ਅੱਧੋਂ ਵੱਧ ਬੰਦਿਆਂ ਨੂੰ ਮੈਂ ਸਾਈਕਲਿੰਗ ਕਰਕੇ ਪਹਿਲਾਂ ਜਾਣਦਾ ਸੀਗਾ ਤੇ ਅੱਧੇ ਕੁ ਹੁਣ ਸਾਨੂੰ ਜਿਹੜੇ ਬਾਈਕਿੰਗ ਦੇ ਫਰੈਂਡ ਮਿਲੇ ਨੇਗੇ, ਉਹ ਵੀ ਇਹਨਾਂ ਨੂੰ ਮੈਂ ਅ, ਦਿੰਦਾ ਧੰਨਵਾਦ, ਜਿਹੜੇ ਸਾਨੂੰ ਬਾਈਕਿੰਗ ਦੇ ਇੰਨੇ ਫਰੈਂਡ ਨਵੇਂ ਦੇ ਦਿੱਤੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
Thank you. ਤੇ
ਸੈਵਨ eight
ਮੈਂ ਵੀ ਕਰਤਾ ਪੈਕਅਪ ਮੁੰਡਿਆਂ ਨੇ। ਫਿਰ ਮੈਂ ਕਹਿੰਦਾ ਇਵੈਂਟ ਜਾ ਕਰਨ ਨੂੰ ਵੀ ਔਖਾ ਯਾਰ ਕੰਮ ਆ ਨਾ ਇਹ, ਕੋਡੇ ਸਿੱਧੇ ਬਾਲੇ ਹੋਣਾ ਪੈਂਦਾ ਪ੍ਰੋਗਰਾਮ। ਹਾਂ ਦੇਖ।
ਇੱਧਰ ਇੱਕ ਪਾਸੇ ਕਰ।